ਉਸ ਦੇ ਲਈ ਸ਼ਹੀਦਾਂ ਦਾ ਹਫ਼ਤਾ ਚੱਲ ਰਿਹਾ ਹੈ। ਮੈਨੂੰ ਲੱਗਦਾ ਜੋਨੀ ਦੀ ਮਾਂ ਮੈਨੂੰ ਮਾਤਾ ਗੁਜਰ ਤੋਂ ਘੱਟ ਵੀ ਨਹੀਂ ਲੱਗਦੀ। ਉਹਦੀ ਪਤਨੀ, ਉਹਦੇ ਬੱਚੇ, ਜਿਨ੍ਹਾਂ ਨੇ ਹੱਸ ਹੱਸ ਕੇ ਕਹਿੰਦਾ ਵੀ ਮਰਨ ਵਰਤ ਤੇ ਬੈਠ ਤੂੰ, ਤੇਰਾ ਹੱਕ ਹੈ, ਕੁਝ ਹੋ ਵੀ ਜਾਊਗਾ, ਅਸੀਂ ਝੱਲ ਲਾਂਗੇ। ਬਹੁਤ ਵੱਡਾ ਹੈ, ਬਹੁਤ ਜਿਗਰ ਹੈ। ਤੇ ਅੱਜ ਫੇਰ ਇਤਿਹਾਸ ਦੁਹਰਾਤਾ ਅਸੀਂ ਨੇ ਵੀ ਅਸੀਂ ਕਿੰਨਾਂ ਦੇ ਵਾਰਸ ਹੈਗੇ ਆ ਤੇ ਜਿਨ੍ਹਾਂ ਨਾਲ ਸਾਡੀ ਲੜਾਈ ਹੈਗੀ ਆ, ਉਹ ਕਿੰਨਾਂ ਦੇ ਵਾਰਸ ਹੈਗੇ ਨੇ। ਚਾਹੇ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਇਹੀ ਤੁਹਾਡੇ ਆਲੇ ਦੁਆਲੇ ਤੁਹਾਡੇ ਧੀ ਪੁੱਤ ਹੈਗੇ ਆ, ਤੇ ਪਰ ਅੱਜ ਫੇਰ ਸਾਬਤ ਹੋ ਗਿਆ ਵੀ ਉਹ ਕਿੰਨਾਂ ਦੀ ਔਲਾਦ ਆ ਤੇ ਅਸੀਂ ਕਿੰਨਾਂ ਦੀ ਔਲਾਦ ਹੈਗੇ ਆ। ਬੜੀਆਂ ਸ਼ਰਧਾਂਜਲੀਆਂ ਦੇਣੀਆਂ ਨੇ ਇਹਨਾਂ ਨੇ ਜਾ ਕੇ ਫਤਿਹਗੜ੍ਹ ਸਾਹਿਬ, ਬੜਾ ਮਗਰਮੱਛ ਦੇ ਹੰਝੂ ਵਹਾਉਣੇ ਨੇ। ਪਰ ਜਿਨ੍ਹਾਂ ਨਾਲ ਸਾਡੀ ਲੜਾਈ ਸੀ, ਉਹ ਤਾਂ ਉਹਨਾਂ ਦੇ ਪਾਲੇ 'ਚ ਖੜੇ ਨੇ ਤੇ ਅਸੀਂ ਤਾਂ ਫੇਰ ਉੱਥੇ ਹੀ ਬੈਠੇ ਹਾਂ ਜਿੱਥੇ ਸਾਡੇ ਪੁਰਖੇ ਬੈਠੇ ਸੀ, ਜਿੱਥੇ ਸਾਡੇ ਗੁਰੂ ਲੜੇ ਹੈਗੇ ਸੀਗੇ। ਟੱਕਰ ਤਾਂ ਅਸਲ ਦੇ ਵਿੱਚ ਉਹ ਹੈ ਨਾ, ਇਕੱਲਾ ਇਹ ਨਹੀਂ ਹੈਗਾ ਵੀ ਤਨਖਾਹ ਦਾ ਮਸਲਾ ਹੈਗਾ, ਮਸਲਾ ਤਾਂ ਪਾਲਿਸੀ ਦਾ ਹੈਗਾ, ਮਸਲਾ ਤਾਂ ਜ਼ੁਲਮ ਦਾ ਹੈਗਾ, ਮਸਲਾ ਤਾਂ ਜਾਬਰ ਦੇ ਖਿਲਾਫ ਲੜਾਈ ਦਾ ਹੈਗਾ ਤੇ ਉਹਦੇ ਲਈ ਅਸੀਂ ਲੜ ਰਹੇ ਹਾਂ। ਤੁਸੀਂ ਸਾਰੇ ਵਧਾਈ ਦੇ ਪਾਤਰ ਹੈਗੇ ਹੋ। ਤੁਹਾਡੇ ਜਜ਼ਬੇ ਨੂੰ ਸਾਰਾ ਪੰਜਾਬ ਦੇਖ ਰਿਹਾ, ਸਲੂਟ ਕਰਦਾ ਜਿਸ ਸ਼ਿੱਦਤ ਦੇ ਨਾਲ ਤੁਸੀਂ ਲੜ ਰਹੇ ਹੋ। ਪਰ ਸੁਹਿਰਦਤਾ ਹੁਣ ਦਿਖਾਉਣ ਦੀ ਲੋੜ ਹੋਊਗੀ। ਅੱਜ ਜਦੋਂ ਦਾ ਐਵੇਂ ਸੋਚਦੇ ਆ ਨਾ ਵੀ ਯਾਰ ਸਾਡਾ ਇੱਕ ਸਾਥੀ ਮਰਨ ਵਰਤ ਤੇ ਬੈਠਾ ਹੈ, ਤਾਂ ਸਾਡੇ ਅੰਦਰ ਵੀ ਨਾ ਬੁਰਕੀ ਲੰਘਣੀ ਨਹੀਂ ਚਾਹੀਦੀ। ਸਾਨੂੰ ਇਹ ਮਹਿਸੂਸ ਹੁੰਦਾ ਰਹਿਣਾ ਜਦੋਂ ਅਸੀਂ ਨੇ ਬੁਰਕੀ ਪਾਵਾਂਗੇ ਵੀ ਸਾਡਾ ਬੰਦਾ ਯਾਰ ਮਰਨ ਵਰਤ ਤੇ ਬੈਠਾ ਹੈ, ਸਾਡੇ ਅੰਦਰ ਬੁਰਕੀ ਕਿਵੇਂ ਲੰਘ ਸਕਦੀ ਹੈ? ਇਹ ਚੀਜ਼ ਸਾਨੂੰ ਯਾਦ ਦਿਵਾਊਗੀ ਵੀ ਅਸੀਂ ਲਾਮਬੰਦੀ ਕਿਵੇਂ ਕਰਨੀ ਹੈ, ਅਸੀਂ ਥਾਲੀ ਛੱਡ ਕੇ ਪਿੰਡਾਂ ਦੇ ਵਿੱਚ ਜਾਂ ਲਾਮਬੰਦੀ ਕਰਨ ਨੂੰ ਕਿਵੇਂ ਨਿਕਲਾਂਗੇ, ਕਿਵੇਂ ਅਸੀਂ ਆਪਣੇ ਸਾਥੀਆਂ ਨੂੰ ਤੇ ਇਸ ਲਹਿਰ ਨੂੰ ਨਾਲ ਜੋੜਾਂਗੇ ਆਪਣੇ। ਤੇ ਇੱਕ ਬੇਨਤੀ ਸਾਥੀਓ ਹੋਰ ਕਰੂੰਗਾ, ਜਦੋਂ ਆਪਾਂ ਕਿਸੇ ਨਾਲ ਆਪਣੀ ਗੱਲ ਰੱਖਦੇ ਹਾਂ, ਬਾਜ਼ਾਰਾਂ ਵਿੱਚ ਵੀ ਰੱਖਦੇ ਹਾਂ, ਤਾਂ ਜਿਹੜਾ ਨਾਲ ਦਾ ਲੁਕਾਈ ਹੈ ਨਾ, ਜਨਤਾ ਹੈਗੀ ਆ, ਉਹਨੂੰ ਨਾਲ ਲੈ ਕੇ ਚੱਲਣਾ ਆਪਾਂ ਨੇ। ਕੱਲੇ ਆਪਣੇ ਵਿਭਾਗ ਦੇ ਵਿੱਚ ਮਰਜਿੰਗ ਦੀ ਗੱਲ ਨਾ ਕਰੀਏ। ਜੇ ਇਸ ਨੂੰ ਆਪਾਂ ਇਸ ਲੜਾਈ ਨੂੰ ਪੂਰੇ ਅਧਿਆਪਕ ਵਰਗ ਦਾ ਜਾਂ ਸਾਰਿਆਂ ਦਾ ਲੜਾਈ ਦਾ ਕੇਂਦਰ ਬਿੰਦੂ ਬਣਾਉਣਾ ਚਾਹੁੰਦੇ ਆ ਨਾ, ਤਾਂ ਪਾਲਿਸੀ ਨੂੰ ਵੀ ਨਾਲ ਰੱਖੀਏ ਆਪਾਂ। ਜਦੋਂ ਇੱਥੋਂ ਦਾ ਸਿੱਖਿਆ ਮੰਤਰੀ, ਮੁੱਖ ਮੰਤਰੀ ਸ਼ਰੇਆਮ ਕਹਿੰਦਾ ਹੋਵੇ ਵੀ ਅਸੀਂ ਜਿਹੜੇ ਮਿਡਲ ਸਕੂਲ ਹੈਗੇ ਨੇ ਤੇ ਘੱਟ ਗਿਣਤੀ ਵਾਲੇ ਹਾਈ ਸਕੂਲ ਨੇ, ਸੀਨੀਅਰ ਸੈਕੰਡਰੀ ਸਕੂਲ ਹੈਗੇ ਨੇ, ਉਹਨਾਂ ਨੂੰ ਖਤਮ ਕਰਨਾ ਹੈ ਆਉਣ ਵਾਲੇ ਇਸੇ ਅਪ੍ਰੈਲ ਦੇ ਵਿੱਚੋਂ, ਤਾਂ ਇਹ ਗੱਲ ਨੂੰ ਆਪਾਂ ਕਿਵੇਂ ਛੱਡ ਸਕਦੇ ਹਾਂ? ਇਸ ਗੱਲ ਨੂੰ ਵੀ ਆਪਣੀ ਪ੍ਰਚਾਰ ਦਾ ਹਿੱਸਾ ਬਣਾਈਏ ਤੇ ਇਸ ਨੂੰ ਇਸ ਗੱਲ ਨਾਲ ਜੋੜੀਏ ਵੀ ਕੰਪਿਊਟਰ ਅਧਿਆਪਕਾਂ ਦੀ ਮਰਜਿੰਗ ਦਾ ਮਸਲਾ ਹੋਵੇ, ਵਿਭਾਗ ਦੇ ਸਕੂਲ ਬੰਦ ਕਰਨ ਦਾ ਮਸਲਾ ਹੋਵੇ, ਇਹ ਸਾਰੀਆਂ ਗੱਲਾਂ ਹੈਗੀਆਂ ਨੇ ਇੱਕ ਪਾਲਿਸੀ ਦਾ ਜਿਹੜਾ ਹੈਗਾ ਉਹ ਨਤੀਜਾ ਨੇ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੈਰਾਨ ਕਰਨ ਵਾਲੇ ਗੱਲਾਂ ਕਰਦੀ ਹੈ। ਸਕੂਲ ਆਫ ਐਮੀਨੈਂਸ ਨੇ ਜੀ, ਉੱਥੋਂ ਦਾ ਇੱਕ ਵਿਦਿਆਰਥੀ ਨੂੰ ਵਰਦੀ ਆਉਂਦੀ ਹੈ 4000 ਰੁਪਏ, ਇੱਕ ਬੱਚੇ ਨੂੰ 300 ਰੁਪਏ ਦੀ ਕੱਲੀ ਟਾਈ ਟਾਈ ਹੈ।
ਪਰ ਜਿਹੜੇ ਦੂਜੇ ਆਮ ਸਾਰੇ ਸਕੂਲ ਹੈਗੇ ਨੇ, ਉੱਥੇ ਆਉਂਦਾ 600 ਰੁਪਈਆ, ਵਿੱਚੇ ਟਾਈ, ਵਿੱਚੇ ਬੂਟ, ਵਿੱਚੇ ਸਾਰਾ ਕੁਝ। ਇਹ ਫਰਕ ਕਿਉਂ? ਇਹ ਡਿਸਕ੍ਰਿਮੀਨੇਸ਼ਨ ਕਿਉਂ? ਬੱਚੇ ਉਹ ਵੀ ਸਾਡੇ ਨੇ, ਐਮੀਨੈਂਸ ਵਾਲੇ ਵੀ ਸਾਡੇ ਨੇ, ਇਹ ਵੀ ਸਾਡੇ ਹੈਗੇ ਨੇ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਕਿਉਂ ਦੇ ਰਹੇ ਹੋ, ਪਰ ਇਹਨਾਂ ਨੂੰ 4000 ਕਿਉਂ ਨਹੀਂ? ਸਾਡਾ ਸਵਾਲ ਤਾਂ ਇਹ ਹੈ। ਇਹਨਾਂ ਨੂੰ 8000 ਦਾ ਬੈਂਚ ਕਿਉਂ ਨਹੀਂ? ਇਹਨਾਂ ਨੂੰ ਆਈਆਈਟੀ ਜੇਈ ਕਿਉਂ ਨਹੀਂ? ਇੱਥੋਂ ਦੇ ਜਿਹੜੇ ਅਧਿਆਪਕ ਹੈਗੇ ਨੇ, ਉਹ ਵਿਭਾਗ ਦੇ ਵਿੱਚ ਮਰਜ ਕਿਉਂ ਨਹੀਂ? ਇੱਥੋਂ ਦੇ ਸਾਰੇ ਅਧਿਆਪਕ ਪੱਕੇ, ਸੀਐਸਆਰ ਰੂਲ ਉਹਨਾਂ ਉੱਤੇ ਕਿਉਂ ਲਾਗੂ ਨਹੀਂ? ਇੱਥੇ ਜਿਹੜੀ ਐਨਐਸਕਿਊ ਦੀ ਭਰਤੀ ਹੁੰਦੀ ਹੈਗੀ ਹੈ, ਉਹ ਕੱਚੀ ਭਰਤੀ ਕਿਉਂ ਹੈ? ਇੱਥੇ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਕਮੀਆਂ, ਉਹ ਕਿਉਂ ਨੇ? ਸਾਡੇ ਸਵਾਲ ਸਿਰਫ ਇਹ ਨੇ। ਅਸੀਂ ਚਾਹੁੰਦੇ ਆ ਪੰਜਾਬ ਦੀ ਐਜੂਕੇਸ਼ਨ ਆਪਦੀ ਸਿੱਖਿਆ ਨੀਤੀ ਬਣੇ, ਉੱਥੇ ਵੀ ਉਹ ਸਾਰੀਆਂ ਫੈਸਿਲਿਟੀਆਂ, ਸਹੂਲਤਾਂ ਮੁਹੱਈਆ ਕਰਵਾਈਆਂ ਜਾਣ ਜਿਹੜੀਆਂ ਬਾਕੀਆਂ ਦੇ ਵਿੱਚ ਹੁੰਦੇ ਨੇ। ਅਸਲ ਦੇ ਵਿੱਚ ਉਹਨਾਂ ਦਾ ਏਜੰਡਾ ਬਿਲਕੁਲ ਸਾਫ਼ ਤੇ ਸਪਸ਼ਟ ਹੈ ਵੀ ਪੀਐਮ ਸ਼੍ਰੀ ਨੂੰ ਸਕੂਲ ਦਿਓ, ਸਕੂਲ ਆਫ ਐਮੀਨੈਂਸ ਹੈ ਜਿਹੜਾ, ਉਹ ਗਿਣਤੀ ਦੇ 100, 150 ਸਕੂਲ ਚਮਕਾਓ, ਸਾਡਾ ਕੰਮ ਫਤਿਹ ਹੈ। ਇਹ ਸਾਡੀ ਸਿੱਖਿਆ ਨੀਤੀ ਹੈਗੀ ਹੈ। ਇਹਦੇ ਨਾਲ ਹੋਣਾ ਕੀ ਹੈ? ਲੱਖਾਂ ਵਿਦਿਆਰਥੀ ਨੇ ਜਿਹੜੇ ਅਪ੍ਰੈਲ ਦੇ ਵਿੱਚ ਉਹ ਸਕੂਲ ਤੋਂ ਵਿਰਵੇ ਹੋ ਜਾਣੇ ਆ, ਉਹਨਾਂ ਤੋਂ ਸਿੱਖਿਆ ਜਿਹੜੀ ਹੈਗੀ ਆ ਉਹ ਖੋਹ ਲਈ ਜਾਣੀ ਹੈ ਜਿੰਨੀ ਕੁ ਬਚੀ ਖੁਚੀ ਹੈਗੀ ਹੈ। ਇਸ ਕਰਕੇ ਜੋਨੀ ਇਕੱਲੀ ਆਪਦੀ ਲੜਾਈ ਨਹੀਂ ਲੜ ਰਿਹਾ, ਜੋਨੀ ਉਹ ਪੂਰੇ ਸਿੱਖਿਆ ਵਿਭਾਗ ਨੂੰ ਬਚਾਉਣ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਹੈ। ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਅਧਿਆਪਕ ਜਥੇਬੰਦੀਆਂ ਨੇ, ਜਿੰਨੀਆਂ ਹੋਰ ਜਥੇਬੰਦੀਆਂ ਨੇ, ਇਸ ਲੜਾਈ ਦਾ ਜਿਹੜਾ ਇਹ ਕੇਂਦਰ ਬਿੰਦੂ ਹੈ, ਇਹ ਬਣਨਾ ਚਾਹੀਦਾ ਹੈ। ਇਸ ਕਰਕੇ ਜਿੱਥੇ ਅਸੀਂ ਆਲੇ ਦੁਆਲੇ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਗਰਾਊਂਡ ਵਰਕ ਕਰਨਾ, ਸਾਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈ। ਦੂਜਾ ਇਹ ਹੈ ਵੀ ਇੱਥੇ ਜਿਹੜੀ ਹੈਗੀ ਹੈ, ਇੱਥੇ ਇਕੱਠ ਦਿਨੋਂ ਦਿਨ ਵਧਣਾ ਚਾਹੀਦਾ, ਘਟਣਾ ਨਹੀਂ ਚਾਹੀਦਾ। 31 ਤਰੀਕ ਤੱਕ ਸਾਡੇ ਸਕੂਲ ਬੰਦ ਨੇ। ਆਪਾਂ ਜਿੰਨਾ ਪ੍ਰੈਕਟੀਕਲ ਹੋ ਜਾਵਾਂਗੇ ਉਨੀ ਚੰਗਾ ਹੈਗਾ। 5-7 ਦਿਨ ਤਾਂ ਸਰਕਾਰ ਨੇ ਵੀ ਕੋਈ ਐ ਨਹੀਂ ਸੁਣਨਾ ਹੈਗਾ ਵੀ ਹਾਂ ਚਲੋ ਮਰਨ ਵਰਤ ਰੱਖ ਲਿਆ, ਕੋਈ ਚੱਕਰ ਨਹੀਂ ਹੈਗਾ। ਪਰ ਜਿਉਂ-ਜਿਉਂ ਵਧਣਾ, ਉਹ ਸਾਡੇ ਤੇ ਵੀ ਪ੍ਰੈਸ਼ਰ ਪੈਣਾ ਤੇ ਸਰਕਾਰ ਤੇ ਵੀ ਪ੍ਰੈਸ਼ਰ ਪੈਣਾ ਹੈਗਾ। ਤੇ ਇਸ ਪ੍ਰੈਸ਼ਰ ਦੇ ਵਿੱਚ ਕਿਵੇਂ ਟਾਕਰਾ ਫਸ ਫਸਾਈ ਹੁੰਦੀ ਹੈ, ਇਹ ਆਉਣ ਵਾਲਾ ਮਸਲਾ ਹੋਊਗਾ। ਇਹਦੇ ਲਈ ਸਾਨੂੰ ਪਰਪੱਕ ਤਿਆਰ ਰਹਿਣਾ ਚਾਹੀਦਾ ਹੈ ਤੇ ਆਪਣੀ ਲਾਮਬੰਦੀ ਨੂੰ ਮਜ਼ਬੂਤ ਕਰਨਾ ਚਾਹੀਦਾ। ਹਰ ਇੱਕ ਅਧਿਆਪਕ ਭੈਣ ਭਰਾ ਦੇ ਉੱਤੇ ਇਹ ਲਾਗੂ ਹੋਣਾ ਚਾਹੀਦਾ ਕਿ ਉਹ ਇਸ ਮੋਰਚੇ ਦਾ ਹਿੱਸਾ ਬਣੇ। ਜਦੋਂ ਵੀ ਰੋਟੀ ਖਾਣ ਦਾ ਮਤਲਬ ਵੀ ਜਦੋਂ ਵੀ ਕੋਈ ਰੋਟੀ ਖਾਵੇ, ਉਹਨੂੰ ਯਾਦ ਆਉਣਾ ਚਾਹੀਦਾ ਵੀ ਸਾਡਾ ਇੱਕ ਮੋਰਚਾ ਚੱਲ ਰਿਹਾ ਹੈ ਤੇ ਅਸੀਂ ਉਹਦੇ ਵਿੱਚ ਸ਼ਮੂਲੀਅਤ ਕਰੀਏ। ਇੰਨੀਆਂ ਕੁ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨਾ ਯਕੀਨ ਹੈ ਕਿ ਜਿੱਤਾਂਗੇ ਆਪਾਂ ਹੀ, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ। ਤੁਸੀਂ ਅਸਲ ਦੇ ਵਿੱਚ ਆਪਣਾ ਦੇਸ਼ ਹੈ, ਅਰਧ ਬਸਤੀਵਾਦੀ ਹੈ, ਇੱਥੇ ਆਜ਼ਾਦੀ ਆਈ ਹੀ ਨਹੀਂ ਹੈਗੀ, ਤਾਂ ਸਾਰੀਆਂ ਸਮੱਸਿਆਵਾਂ ਉਸੇ ਦੀਆਂ ਮੂਲ ਜੜ ਹੈਗੀਆਂ ਨੇ। ਵੀਰ 1158 ਵਾਲਾ ਬੋਲ ਕੇ ਗਿਆ, ਇਸ ਤੋਂ ਬਿਨਾਂ ਹੋਰ ਲਗਾਤਾਰ ਧਰਨੇ ਜਿਹੜੇ ਹੈਗੇ ਨੇ ਉਹ ਚੱਲਦੇ ਨੇ।
ਇਹਨਾਂ ਸਾਰੀਆਂ ਸਮੱਸਿਆਵਾਂ ਨੇ ਉਹ ਜਿਹੜਾ ਡੀਸੀ ਬੈਠਾ ਜਾਂ ਸੈਕਟਰੀ ਬੈਠਾ, ਉਹ ਉਰੇ ਕਦੋਂ ਆਊਗਾ? ਜਦੋਂ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਪਲਟਾ ਮਾਰਤਾ। ਪਲਟਾ ਉਸ ਦਿਨ ਵੱਜਣਾ ਜਦੋਂ ਆਪਾਂ ਇੱਕ ਹੋ ਗਏ। ਅਜੇ ਆਪਣੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਜਿੰਨਾ ਤੱਕ ਸਾਰੇ ਲੋਕ ਇਕੱਠੇ ਨਹੀਂ ਹੁੰਦੇ ਹੈਗੇ, ਆਪਾਂ ਮੁੱਠ ਨਹੀਂ ਬਣਾਉਂਦੇ ਹੈਗੇ, ਓਨਾ ਤੱਕ ਇਹ ਸਮੱਸਿਆਵਾਂ ਵੀ ਰਹਿਣੀਆਂ ਨੇ। ਇਸ ਡੀਸੀ ਨੂੰ ਇਹ ਬਹੁਤ ਕਿਲੋਮੀਟਰ ਲੱਗਦਾ, ਜਿਹੜਾ ਇਹ ਕੁੱਲ 100 ਮੀਟਰ ਦਾ ਡਿਸਟੈਂਸ ਨਹੀਂ ਹੈਗਾ ਉਹਦੇ ਦਫ਼ਤਰ ਤੋਂ, ਬਹੁਤ ਲੱਗਦਾ ਹੈਗਾ। ਪਰ ਉਸ ਤੋਂ ਬਾਅਦ 200 ਕਿਲੋਮੀਟਰ ਵਾਲੇ ਵੀ ਉਰੇ ਆ ਜਾਣਗੇ, ਸਭ ਕੁਝ ਸਹੀ ਹੋ ਜਾਣਾ ਹੈ। ਸੋ ਲੋੜ ਹੈ ਇੱਕ ਵਿਸ਼ਾਲ ਏਕੇ ਦੀ ਤੇ ਤੁਹਾਡੇ ਸੰਘਰਸ਼ ਨੂੰ ਸਲਾਮ ਹੈ, ਵੀਰ ਜੋਨੀ ਨੂੰ ਸਲਾਮ ਹੈ। ਤੁਹਾਡਾ ਇਹ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਰਹੇ। ਜਿੱਥੇ ਕਿਤੇ ਵੀ ਲੋੜ ਪਊਗੀ, ਦਿਨ ਰਾਤ ਤੁਹਾਡੇ ਨਾਲ ਆ ਇਸ ਮੋਰਚੇ ਨੂੰ ਜਿਉਂਦਾ ਰੱਖਣ ਵਾਸਤੇ। ਜਿੰਨਾ ਤੱਕ ਆਪਣੀ ਲੜਾਈ ਹੈ ਜਿਹੜੀ ਉਹ ਜਿੱਤੀ ਨਹੀਂ ਜਾਂਦੀ, ਤੁਹਾਡੇ ਅੰਗ ਸੰਗ ਆ, ਤੁਹਾਡੇ ਨਾਲ ਆ। ਜੈ ਜਨਤਾ, ਜੈ।